ਜੋਗ। ਜੁਗੋ ਜੁਗ ਅਟਲ ਚਵਰ ਛਤਰ ਤਖਤ ਮਾਲਕ, ਦੋ ਜਹਾਨਾਂ ਦੇ ਵਾਲੀ ਸਮੁੱਚੀ ਮਾਨੁਖਤਾ ਦੇ ਰਹਿਬਰ ਸ਼ਬਦ ਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀ ਗੁਰੂ ਸਵਾਰੀ ਗੁਰੂ ਖਾਲਸਾ ਸਤ ਸੰਗਤ ਜੀ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ ਕੱਢੇ ਨੇ। ਇਸੇ ਕਰਕੇ ਸਾਹਿਬ ਜੀ ਗੁਰਬਾਣੀ ਅੰਦਰ ਬਚਨ ਫਰਮਾਨ ਕਰਦੇ ਨੇ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਖਸਮ ਦੇ ਨਾਮ ਨੂੰ ਜਪਦੇ ਨੇ। ਤੇ ਸਾਹਿਬ ਕਹਿੰਦੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਵਾਹਿਗੁਰੂ ਦੇ ਨਾਮ ਨੂੰ ਜਪਦੇ ਨੇ, ਉਹ ਇਸ ਭਵਜਲ ਭਾਵ ਦੁਨਿਆਵੀ ਦੁਨੀਆ ਤੋਂ ਪਾਰ ਲੰਘ ਜਾਂਦੇ ਨੇ। ਇਸੇ ਕਰਕੇ ਸਾਹਿਬ ਜੀ ਫਰਮਾਨ ਕਰਦੇ ਨੇ, ਮੇਰੇ ਮਾਧੋ ਜੀ ਸਾਧ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਿ ਜਿਹੜਾ ਮਨੁੱਖ ਸਤ ਸੰਗਤ ਵਿੱਚ ਆਉਂਦਾ ਹੈ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਸਮਾਧੀ ਲਾਉਂਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ। ਤੇ ਸਾਹਿਬ ਕਹਿੰਦੇ ਜਿੱਥੇ ਉਹ ਮਨੁੱਖ ਉਸ ਸੰਸਾਰ ਦੇ ਵਿੱਚੋਂ ਤਰ ਜਾਂਦਾ ਹੈ, ਉੱਥੇ ਉਸ ਮਨੁੱਖ ਦੀ ਜਿਹੜੀ ਹਉਮੈ ਆ, ਭਾਵ ਕਿ ਉਸ ਦੇ ਵਿਕਾਰ ਨੇ, ਉਹ ਨਾਸ਼ ਜਾਂਦੇ ਨੇ। ਆਪਾਂ ਜਾਣਦੇ ਹਾਂ ਕਿ ਸਾਡੇ ਸਰੀਰ ਦੇ ਵਿੱਚ ਪੰਜ ਵਿਕਾਰ ਹੁੰਦੇ ਨੇ। ਜੇ ਮਨੁੱਖ ਉਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲਵੇ ਤੇ ਦੁਨੀਆ ਦੀ ਕੋਈ ਵੀ ਮਾਇਆ ਉਸ ਨੂੰ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੀ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ। ਤੇ ਸਾਹਿਬ ਕਹਿੰਦੇ ਇਸ ਨੂੰ ਜਿੱਤਣਾ ਕਹਿੰਦਾ ਸਤ ਸੰਗਤ ਮੇਲ ਹਰ ਧਿਆਈਐ, ਹਉਮੈ ਰੋਗ ਰੋਗ ਪਿਆ ਸੁਖ ਪਾਇਆ ਸਹਿਜ ਸਮਾਧ ਲਗਾਈਏ। ਕਿ ਸਤ ਸੰਗਤ ਮੇਲ ਹਰ ਧਿਆਈਐ, ਹਉਮੈ ਰੋਗ ਸੁਖ ਪਾਇਆ ਸਹਿਜ ਸਮਾਧ ਲਗਾਈਏ। ਕਿ ਸਹਿਜ ਅਵਸਥਾ ਦੇ ਵਿੱਚ ਆ ਕੇ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਣਾ, ਵਾਹਿਗੁਰੂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਚੇਤੇ ਕਰਨਾ, ਤੇ ਜਿਸ ਦੇ ਨਾਲ ਕੀ ਹੋਵੇਗਾ, ਮਨੁੱਖ ਦੇ ਸਾਰੇ ਵਿਕਾਰ ਜਿਹੜੀ ਹਉਮੈ ਆ ਉਹ ਨਾਸ਼ ਹੋ ਜਾਵੇਗੀ।
ਸਾਹਿਬ ਕਹਿੰਦੇ ਸਤ ਸੰਗਤ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿੱਥੇ ਆ ਕੇ ਮਨੁੱਖ ਜਿਹੜਾ ਮਹਾਨ ਇਨਸਾਨ ਬਣਦਾ। ਜੇ ਮਨੁੱਖ ਭਲੇ ਪੁਰਸ਼ਾਂ ਦੀ ਸੰਗਤ ਕਰਦਾ ਤੇ ਭਲੇ ਪੁਰਸ਼ਾਂ ਵਾਂਗ ਬਣ ਜਾਂਦਾ, ਤੇ ਜੇ ਮਨੁੱਖ ਨਸ਼ੇੜੀ ਦੀ ਸੰਗਤ ਕਰਦਾ ਤੇ ਨਸ਼ੇੜੀ ਬਣ ਜਾਂਦਾ। ਕਿਉਂਕਿ ਮਨੁੱਖ ਦੀ ਜਿਹੜੀ ਬੱਚੇ ਦੀ ਸਭ ਤੋਂ ਵੱਡੀ ਜਿਹੜੀ ਪਹਿਲੀ ਗੁਰੂ ਹੁੰਦੀ ਆ, ਉਹ ਉਸ ਬੱਚੇ ਦੀ ਮਾਂ ਹੁੰਦੀ ਆ। ਤੇ ਜੇ ਮਾਂ ਆਪ ਗੁਰੂ ਦੇ ਨਾਲ ਜੁੜੀ ਆ ਤੇ ਬੱਚੇ ਨੂੰ ਗੁਰੂ ਦੇ ਨਾਲ ਜੋੜੇਗੀ। ਜੇ ਆਪ ਮਾਂ ਮੋਬਾਇਲ ਦੇ ਉੱਤੇ ਰੀਲਾਂ ਵੇਖਦੀ ਆ, ਫਿਰ ਬੱਚੇ ਨੂੰ ਕਦੇ ਗੁਰੂ ਦੇ ਨਾਲ ਨਹੀਂ ਜੋੜ ਸਕਦੀ। ਕਿਉਂਕਿ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਪਾਈਏ ਤੇ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਜੋੜੀਏ। ਕਿਉਂਕਿ ਅੱਜ ਸਾਡੇ ਬੱਚੇ ਜਿਹੜੇ ਗੁਰਬਾਣੀ ਦੇ ਨਾਲ ਟੁੱਟਦੇ ਜਾ ਰਹੇ ਨੇ, ਅੱਜ ਸਾਡੇ ਬੱਚੇ ਗੁਰ ਇਤਿਹਾਸ ਦੇ ਨਾਲ ਟੁੱਟਦੇ ਜਾ ਰਹੇ ਨੇ। ਤਾਂ ਹੀ ਸਾਡੇ ਬੱਚੇ ਜਿਹੜੇ ਘਰ ਨਾਈ ਦੇ ਕੋਲ ਜਾਂਦੇ ਨੇ, ਕੇਸ ਕਟਾ ਲੈਂਦੇ ਨੇ, ਦਾੜ੍ਹੀ ਕਟਾ ਲੈਂਦੇ ਨੇ ਤੇ ਆਪਣੀਆਂ ਲੱਤਾਂ ਬਾਹਾਂ ਤੋਂ ਵੀ ਵਾਲ ਕੱਟੀ ਜਾ ਰਹੇ ਨੇ, ਭਾਵ ਕਈ ਥਾਵਾਂ ਤੋਂ ਵਾਲ ਕੱਟ ਲੈਂਦੇ ਨੇ। ਤੇ ਗੁਰੂ ਸਾਹਿਬ ਜੀ ਇਹਨਾਂ ਨੂੰ ਸਮੱਤ ਬਖਸ਼ਿਸ਼ ਕਰਨ, ਸਿੱਖੀ ਸਰੂਪ ਦੇ ਨਾਲ ਜੋੜੀ ਰੱਖਣ। ਕਿਉਂਕਿ ਮਨੁੱਖ ਜਿੱਦਾਂ ਦੀ ਸੰਗਤ ਕਰਦਾ ਫਿਰ ਮਨੁੱਖ ਉਦਾਂ ਦਾ ਬਣ ਜਾਂਦਾ। ਜੇ ਭਲੇ ਪੁਰਸ਼ਾਂ ਦੀ ਸੰਗਤ ਕਰੇਗਾ ਤੇ ਭਲੇ ਪੁਰਸ਼ਾਂ ਵਾਂਗ ਬਣ ਜਾਵੇਗਾ, ਜੇ ਨਸ਼ੇੜੀ ਦੀ ਸੰਗਤ ਕਰੇਗਾ ਤਾਂ ਨਸ਼ੇੜੀ ਬਣ ਜਾਵੇਗਾ। ਅਸੀਂ ਯਤਨ ਕਰਿਆ ਕਰੀਏ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਬਿਠਾ ਕੇ ਗੁਰਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜੀਏ। ਕਿਉਂਕਿ ਜਦੋਂ ਅਸੀਂ ਆਪਣੇ ਬੱਚੇ ਨੂੰ ਗੁਰ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਜੋੜਾਂਗੇ ਤਾਂ ਹੀ ਸਾਡਾ ਬੱਚਾ ਜਿਹੜਾ ਚੰਗਾ ਇਨਸਾਨ ਬਣ ਸਕਦਾ। ਅੱਜ ਕੱਲ੍ਹ ਦੇਖੀਦਾ ਕਿ ਗੁਰੂ ਘਰ ਦੇ ਵਿੱਚ ਆ ਕੇ ਅਰਦਾਸ ਕਰਵਾਉਂਦੇ ਨੇ ਕਿ ਜਿਹੜਾ ਸਾਡਾ ਬੱਚਾ ਜਿਹੜਾ ਸਿੱਧੇ ਰਾਹ ਵਿੱਚ ਪੈ ਜਾਵੇ। ਤੇ ਸਿੱਧੇ ਰਾਹ ਪਾਇਆ ਕਿੰਨੇ ਵਾਹਿਗੁਰੂ, ਪੁੱਠੇ ਰਾਹ ਪਾਇਆ ਕਿੰਨੇ ਆ? ਆਪਾਂ ਹੀ ਪਾਇਆ। ਸਭ ਤੋਂ ਵੱਡਾ ਕਸੂਰ ਜਿਹੜਾ ਆਪਣਾ ਮਾਂ ਪਿਓ ਦਾ ਸਭ ਤੋਂ ਵੱਡਾ ਕਸੂਰ ਹੈ। ਕਿਉਂਕਿ ਜੇ ਮਾਂ ਪਿਓ ਸ਼ੁਰੂ ਤੋਂ ਹੀ ਆਪਣੇ ਬੱਚੇ ਦਾ ਖਿਆਲ ਰੱਖੇ ਕਿਤੇ ਮੇਰਾ ਬੱਚਾ ਜਿਹੜਾ ਮਾੜੀ ਸੰਗਤ ਦੇ ਵਿੱਚ ਤਾਂ ਨਹੀਂ ਜਾ ਰਿਹਾ, ਕਿਉਂਕਿ ਜਦੋਂ ਅਸੀਂ ਸ਼ੁਰੂ ਤੋਂ ਹੀ ਆਪਣੇ ਬੱਚੇ ਦਾ ਖਿਆਲ ਰੱਖਾਂਗੇ, ਆਹ ਦੇਖੀਦਾ ਹੁਣ ਸਾਡਾ ਬੱਚਾ ਜਦੋਂ 17-18 ਸਾਲ ਦਾ ਹੋ ਜਾਂਦਾ ਹੈ, ਸਾਡੇ ਮਾਪੇ ਜਿਹੜੇ ਆ ਉਹਨਾਂ ਨੂੰ ਆਈਲੈਟਸ ਕਰਾ ਕੇ ਵਿਦੇਸ਼ਾਂ ਦੀ ਧਰਤੀ ਤੇ ਭੇਜ ਦਿੰਦੇ ਨੇ। ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਸਾਡਾ ਬੱਚਾ ਜਿਹੜਾ ਨਸ਼ੇ ਕਰਨ ਲੱਗ ਪੈਂਦਾ, ਹੋਰ ਮਾੜੀ ਸੰਗਤ ਕਰਨ ਲੱਗ ਪੈਂਦਾ। ਤੇ ਜਦੋਂ ਮਾੜੀ ਸੰਗਤ ਕਰਨ ਲੱਗ ਪੈਂਦਾ ਫਿਰ ਬੱਚਾ ਸਾਡਾ ਕਸੂਤਾ ਫਸ ਜਾਂਦਾ, ਜਿਸ ਦੇ ਵਿੱਚੋਂ ਨਿਕਲਣਾ ਜਿਹੜਾ ਉਸ ਦੇ ਵਾਸਤੇ ਬਹੁਤ ਵੱਡੀ ਮੁਸ਼ਕਲ ਬਣ ਜਾਂਦੀ ਹੈ।
ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੀਏ, ਕਿਉਂਕਿ ਜਦੋਂ ਸਾਡਾ ਬੱਚਾ ਸਾਡੇ ਸਾਹਮਣੇ ਹੋਵੇਗਾ, ਸਾਨੂੰ ਪਤਾ ਹੋਵੇਗਾ ਕਿ ਸਾਡਾ ਬੱਚਾ ਕੀ ਕਰ ਰਿਹਾ ਤੇ ਸਾਡੇ ਬੱਚੇ ਨੇ ਕਿਤੇ ਮਾੜੀ ਸੰਗਤ ਨਹੀਂ ਕੀਤੀ, ਕਿ ਸਾਡੇ ਬੱਚੇ ਨੇ ਮਾੜਾ ਸੰਗਤ ਨਹੀਂ ਕੀਤਾ ਗਾ, ਗੁਰੂ ਦੇ ਨਾਲ ਜੁੜਿਆ ਕਿ ਨਹੀਂ ਜੁੜਿਆਗਾ, ਗੁਰੂ ਘਰ ਦੇ ਵਿੱਚ ਜਾਂਦਾ ਕਿ ਨਹੀਂ ਜਾਂਦਾ ਗਾ। ਕਿਉਂਕਿ ਜਿਹੜਾ ਬੱਚਾ ਘਰ ਦੇ ਵਿੱਚ ਆਪਣੇ ਮਾਂ ਪਿਓ ਦੀ ਕਦਰ ਕਰਦਾ ਹੈ, ਆਪਣੇ ਮਾਂ ਪਿਓ ਦੀ ਸੇਵਾ ਕਰਦਾ ਹੈ, ਉਹੀ ਫਿਰ ਬੱਚਾ ਆ ਕੇ ਗੁਰੂ ਘਰ ਦੀ ਸੇਵਾ ਕਰ ਸਕਦਾ, ਨਹੀਂ ਤੇ ਬਾਕੀ ਤੇ ਪਖੰਡੀ ਆ, ਜਿੰਨੇ ਮਰਜ਼ੀ ਕਰਾ ਲਓ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਜਗਤ ਵਿਖਾਇਆ, ਜਿਨ੍ਹਾਂ ਸਾਨੂੰ ਦੁਨੀਆ ਵਿਖਾਈ। ਜਿਹੜੀ ਮਾਂ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ ਬੱਚੇ ਨੂੰ ਪਾਲਦੀ ਆ, ਕਈ ਵਾਰ ਦੇਖਿਆ ਅੱਜ ਉਸੇ ਮਾਂ ਨੂੰ ਸਿਰ ਦੇ ਵਿੱਚ ਛਿੱਤਰ ਵੱਜਦੇ ਨੇ, ਅੱਜ ਉਸੇ ਮਾਂ ਨੂੰ ਡਾਂਗਾਂ ਵੱਜਦੀਆਂ ਨੇ, ਅੱਜ ਉਸੇ ਮਾਂ ਨੂੰ ਨਲਾਂ ਵਿੱਚ ਲੱਤਾਂ ਵੱਜਦੀਆਂ ਨੇ। ਕਿਉਂਕਿ ਅੱਜ ਜਿਹੜਾ ਸਾਡੇ ਸਤਿਕਾਰ ਨਹੀਂ ਹੈਗਾ, ਮਾਂ ਪਿਓ ਦਾ ਸਤਿਕਾਰ ਨਹੀਂ ਹੈਗਾ। ਤੇ ਜਿਨ੍ਹਾਂ ਮਨੁੱਖਾਂ ਦੇ ਅੰਦਰ ਮਾਂ ਪਿਓ ਦਾ ਸਤਿਕਾਰ ਨਹੀਂ ਹੈਗਾ, ਮਾਂ ਦਾ ਸਤਿਕਾਰ ਨਹੀਂ ਹੈਗਾ, ਉਹ ਗੁਰੂ ਘਰ ਦੇ ਵਿੱਚ ਆ ਕੇ ਵੀ ਸੇਵਾ ਨਹੀਂ ਕਰ ਸਕਦਾ। ਤਾਂ ਹੀ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਤਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਤੇ ਨਾਲ ਸਾਹਿਬ ਕਹਿੰਦੇ ਨੇ ਕਿ ਮਨੁੱਖ ਜਿਹੜਾ ਮਾਇਆ ਦੇ ਵਿੱਚ ਇੰਨਾ ਫਸ ਗਿਆ ਹੈ ਕਿ ਮਾਇਆ ਦੇ ਵਿੱਚੋਂ ਨਿਕਲਣਾ ਜਿਹੜਾ ਉਸ ਦੇ ਵਾਸਤੇ ਬਹੁਤ ਹੀ ਵੱਡਾ ਔਖਾ ਹੈ। ਕਿਉਂਕਿ ਜਿਹੜਾ ਮਨੁੱਖ ਇੱਕ ਵਾਰ ਮਾਇਆ ਦੇ ਵਿੱਚ ਫਸ ਜਾਂਦਾ ਹੈ, ਉਸ ਦੇ ਵਾਸਤੇ ਜਿਹੜਾ ਨਿਕਲਣਾ, ਜਿਹੜਾ ਬਾਹਰ ਨਿਕਲਣਾ ਜਿਹੜਾ ਬੜਾ ਔਖਾ ਹੋ ਜਾਂਦਾ ਹੈ। ਤੇ ਨਾਲ ਦੁਨੀਆ ਕੇ ਇਸ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਕਹਿ ਰਹੇ ਨੇ, ਗੁਰਬਾਣੀ ਦੇ ਅੰਦਰ ਕਹਿ ਰਹੇ ਨੇ ਕਿ ਇਹ ਜਿਹੜੀ ਦੁਨੀਆ ਜਿਹੜੀ ਆ ਇੱਕ ਮੁਸਾਫਰਖਾਨਾ ਹੈ, ਕਿਉਂਕਿ ਜਿਹੜਾ ਇਸ ਸੰਸਾਰ ਦੇ ਵਿੱਚ ਆਉਂਦਾ ਉਸਨੇ ਇੱਕ ਦਿਨ ਜਾਣਾ ਜ਼ਰੂਰ ਹੈ। ਜਿਹੜਾ ਇੱਕ ਵਾਰ ਸੰਸਾਰ ਦੇ ਵਿੱਚ ਆਉਂਦਾ ਉਹਨੇ ਜਾਣਾ ਜ਼ਰੂਰ ਹੈ। ਇਹ ਮਤ ਸੋਚੋ ਕਿ ਅਸੀਂ ਸੰਸਾਰ ਦੇ ਵਿੱਚ ਆ ਗਏ ਹਾਂ ਕਿ ਹੁਣ ਸਾਡਾ ਮਰਨਾ ਜਿਹੜਾ ਲਿਖਿਆ ਨਹੀਂ ਗਾ, ਭਾਵ ਕਿ ਹੁਣ ਅਸੀਂ ਮਰਨਾ ਹੀ ਨਹੀਂ ਗਾ। ਕਿਉਂਕਿ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜਿਹਾ ਚਿਰੀ ਲਿਖਿਆ ਤੇਰਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਤੀ ਉੱਠ ਜਾਏ। ਕਿ ਜਿਹੜਾ ਸੰਸਾਰ ਦੇ ਵਿੱਚ ਆਇਆ ਉਸਨੇ ਜਾਣਾ ਜ਼ਰੂਰ ਹੈ। ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਕਿ ਜਿਹੜਾ ਸੰਸਾਰ ਦੇ ਵਿੱਚ ਆਉਂਦਾ ਉਸਨੇ ਜਾਣਾ ਜ਼ਰੂਰ ਹੈ, ਕਿਉਂਕਿ ਸਾਹਿਬ ਕਹਿੰਦੇ ਜਿਹੜੀ ਦੁਨੀਆ ਜਿਹੜੀ ਆ ਸਾਰੀ ਇੱਕ ਮੁਸਾਫਰਖਾਨਾ ਹੈ, ਇੱਥੇ ਆਈ ਚਲਾਈ ਚੱਲਦੀ ਰਹਿੰਦੀ ਹੈ। ਅੱਜ ਅਸੀਂ ਬੈਠੇ ਹਾਂ, ਕੱਲ੍ਹ ਨੂੰ ਕੋਈ ਹੋਰ ਆ ਕੇ ਬੈਠ ਸਕਦਾ ਹੈ। ਜ਼ਰੂਰੀ ਨਹੀਂ ਕਿ ਅਸੀਂ ਇੱਥੇ ਬੈਠੇ ਰਹਿਣਾ। ਇਹ ਇੱਕ ਦੁਨੀਆ ਜਿਹੜੀ ਹੈ ਇੱਕ ਮੁਸਾਫਰਖਾਨਾ, ਜਿਹੜਾ ਆਇਆ ਉਹਨੇ ਜਾਣਾ ਜ਼ਰੂਰ ਹੈ। ਤੇ ਇਸੇ ਕਰਕੇ ਮਾਇਆ ਦੇ ਵਿੱਚ ਨਿਕਲ ਕੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਿਆ ਕਰੀਏ।
ਸਾਹਿਬ ਜੀ ਕਹਿੰਦੇ ਨੇ ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤਰ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਕਤਾਰ। ਸਾਹਿਬ ਕਹਿੰਦੇ ਕਲਯੁਗੀ ਸਮੇਂ ਦੇ ਵਿੱਚ ਜਿਹੜੇ ਮਨੁੱਖ ਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਟੁੱਟੇ ਹੋਏ ਨੇ, ਉਹ ਸਾਰੇ ਭੂਤਨੇ ਨੇ। ਸਾਹਿਬ ਕਹਿੰਦੇ ਇੱਥੇ ਪੁੱਤਰ ਵੀ ਭੂਤਨਾ ਹੈ, ਧੀ ਵੀ ਭੂਤਨੀ ਹੈ, ਸਭ ਤੋਂ ਵੱਡੀ ਭੂਤਨੀ ਜਿਹੜਾ ਔਰਤ ਨੂੰ ਆਖਿਆ ਗਿਆ, ਜਿਹੜੀ ਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਟੁੱਟੀ ਹੋਈ ਆ, ਜਿਹੜੇ ਇੱਕ ਖਸਮ ਦੇ ਨਾਮ ਦੇ ਨਾਲ ਟੁੱਟੀ ਹੋਈ ਆ। ਸਾਹਿਬ ਕਹਿੰਦੇ ਜੇ ਮਾਂ ਗੁਰੂ ਦੇ ਨਾਲ ਜੁੜੀ ਹੋਵੇਗੀ ਤੇ ਜਿਹੜੀ ਉਹ ਆਪਣੇ ਬੱਚੇ ਨੂੰ ਗੁਰੂ ਦੇ ਨਾਲ ਜੋੜ ਸਕਦੀ ਆ, ਤੇ ਜੇ ਮਾਂ ਆਪ ਮੋਬਾਈਲ ਦੇ ਉੱਤੇ ਸਾਰੀ ਦਿਹਾੜੀ ਸੀਰੀਅਲ ਵੇਖਦੀ ਰਹਿੰਦੀ ਆ, ਟੀਵੀ ਦੇ ਅੱਗੇ ਬੈਠੀ ਰਹਿੰਦੀ ਆ, ਫੋਨ ਚਲਾਉਂਦੀ ਰਹਿੰਦੀ ਆ, ਉਹ ਕਦੇ ਵੀ ਬੱਚੇ ਨੂੰ ਜਿਹੜਾ ਚੰਗਾ ਇਨਸਾਨ ਨਹੀਂ ਬਣਾ ਸਕਦੀ। ਅੱਜ ਮਾਵਾਂ ਅਰਦਾਸ ਕਰਦੀਆਂ ਨੇ ਕਿ ਮੇਰੇ ਕੁੱਖ ਦੇ ਵਿੱਚੋਂ ਜਿਹੜਾ ਭਾਈ ਤਾਰੂ ਸਿੰਘ ਪੈਦਾ ਹੋਵੇ। ਭਾਈ ਤਾਰੂ ਸਿੰਘ ਏਦਾਂ ਪੈਦਾ ਨਹੀਂ ਹੋਵੇਗਾ ਰੀਲਾਂ ਵੇਖ ਕੇ। ਉਹਦੇ ਵਾਸਤੇ ਬੰਦਗੀ ਚਾਹੀਦੀ ਆ, ਗੁਰਬਾਣੀ ਚਾਹੀਦੀ ਆ, ਨਿਤਨੇਮ ਚਾਹੀਦਾ, ਅੰਮ੍ਰਿਤ ਵੇਲਾ ਸਾਂਭਣਾ ਚਾਹੀਦਾ। ਸਾਹਿਬ ਜੀ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਕਿ ਇੱਕ ਅੰਮ੍ਰਿਤ ਵੇਲਾ ਗੁਰੂ ਸਾਹਿਬ ਜੀ ਨੇ ਸਾਨੂੰ ਇਹੋ ਜਿਹਾ ਬਖਸ਼ਿਸ਼ ਕੀਤਾ ਤੇ ਜਿਹੜਾ ਮਨੁੱਖ, ਜਿਹੜਾ ਇਨਸਾਨ ਅੰਮ੍ਰਿਤ ਵੇਲੇ ਨੂੰ ਸਾਂਭ ਲੈਂਦਾ ਹੈ ਨਾ, ਉਹ ਮਨੁੱਖ ਜਿਹੜਾ ਮਹਾਨ ਬਣ ਜਾਂਦਾ। ਕਹਿੰਦੇ ਜਦੋਂ ਕਾਲ ਪੁਰਖ ਪਰਮਾਤਮਾ ਦੇ ਨਾਲ ਵਾਰਦਾਤ ਕਰਨੀ ਹੋਵੇ ਨਾ, ਤੇ ਉਹ ਜਿਹੜਾ ਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾਣਾ ਹੁੰਦਾ ਨਾ, ਫਿਰ ਗੁਰੂ ਸਾਹਿਬ ਜੀ ਐਸੀ ਕਿਰਪਾ ਕਰਦੇ ਉਸ ਨੂੰ ਅੰਮ੍ਰਿਤ ਵੇਲਾ ਇਸ ਕਰਕੇ ਬਖਸ਼ਿਸ਼ ਕੀਤਾ ਕਿ ਜੇ ਕਾਲ ਪੁਰਖ ਪਰਮਾਤਮਾ ਦੇ ਨਾਲ ਸਿੱਧੀ ਗੱਲਬਾਤ ਕਰਨੀ ਹੈ। ਇਤਿਹਾਸ ਗਵਾਹੀ ਭਰਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਤਾ ਜੀ, ਮਾਤਾ ਤ੍ਰਿਪਤਾ ਜੀ ਇੱਕ ਵਾਰ ਆਪਣੇ ਪੁੱਤਰ ਨੂੰ ਕਹਿ ਰਹੇ ਨੇ ਕਿ ਪੁੱਤਰ ਜੀ, ਤੁਸੀਂ ਟਾਈਮ ਨਾਲ ਉੱਠ ਜਾਂਦੇ ਜੇ, ਕਿਤੇ ਸੌਂ ਜਾਇਆ ਕਰੋ, ਤੇ ਕਦੇ ਸੌਂ ਜਾਇਆ ਕਰੋ, ਤੁਸੀਂ ਉੱਠਦੇ ਜਾਗਦੇ ਰਹਿੰਦੇ, ਜਦੋਂ ਤੁਹਾਨੂੰ ਦੇਖੀਦਾ ਤੁਸੀਂ ਜਾਗਦੇ ਰਹਿੰਦੇ, ਤੁਹਾਡੀਆਂ ਅੱਖਾਂ ਜਿਹੜੀਆਂ ਮੁੰਦੀਆਂ ਹੁੰਦੀਆਂ ਨੇ, ਥੋੜਾ ਜਿਹਾ ਰੈਸਟ ਕਰ ਲਿਆ ਕਰੋ, ਥੋੜਾ ਜਿਹਾ ਆਰਾਮ ਕਰ ਲਿਆ ਕਰੋ। ਤੇ ਗੁਰੂ ਸਾਹਿਬ ਜੀ ਨੇ ਜਦੋਂ ਅੰਮ੍ਰਿਤ ਵੇਲਾ ਹੋਇਆ ਸੀ ਤੇ ਸਾਹਮਣੇ ਜਿਹੜਾ ਕੋਈ ਬਬੀਹਾ ਬੋਲਣ ਦਿਆ ਸੀ, ਸਾਹਿਬ ਜੀ ਤਾਂ ਹੀ ਬਖਸ਼ਿਸ਼ ਕਰਦੇ ਨੇ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜਾ ਬਬੀਹਾ ਜਿਹੜਾ ਆਪਣੀ ਮਾਤਾ ਜੀ ਨੂੰ ਕਹਿ ਰਹੇ ਨੇ ਕਿ ਮਾਤਾ ਜੀ ਉਹ ਸਾਹਮਣੇ ਦੇਖੋ ਬਬੀਹਾ ਜਿਹੜਾ ਬੋਲਣ ਦਿਆ, ਉਹਨੇ ਵੀ ਕੋਈ ਰੈਸਟ ਨਹੀਂ ਕੀਤਾ, ਆਰਾਮ ਨਹੀਂ ਕੀਤਾ, ਉਹ ਵੀ ਉਹ ਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹੋਇਆ।
ਤੇ ਫਿਰ ਗੁਰੂ ਸਾਹਿਬ ਜੀ ਜਦੋਂ ਕਹਿਣ ਲੱਗੇ, ਮਾਤਾ ਜੀ ਕਹਿਣ ਲੱਗੇ ਕਿ ਪੁੱਤਰ ਜੀ, ਹੁਣ ਤੁਸੀਂ ਵੱਡੇ ਹੋ ਗਏ ਜੀ, ਹੁਣ ਤੁਸੀਂ ਕੰਮ ਕਾਰ ਕੋਈ ਕਰਿਆ ਕਰੋ, ਕੋਈ ਦੁਕਾਨ ਸ਼ੁਰੂ ਕਰ ਲਵੋ। ਤੇ ਫਿਰ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਸਾਡੀ ਜਿਹੜੀ ਦੁਕਾਨ ਜਿਹੜੀ ਚੱਲਦੀ ਪਈ ਆ, ਅਸੀਂ ਦੁਕਾਨ ਖੋਲ੍ਹ ਲਈ ਆ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਜਦੋਂ ਇਹ ਗੱਲ ਕਹੀ ਤਾਂ ਮਾਤਾ ਜੀ ਕਹਿਣ ਲੱਗੇ ਕਿ ਪੁੱਤਰ ਜੀ, ਕਿਹੜੀ ਦੁਕਾਨ ਖੋਲ੍ਹੀ ਆ, ਇਹ ਕਦੋਂ ਖੁੱਲ੍ਹਦੀ ਆ? ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ ਜੀ, ਇਹ ਦੁਕਾਨ ਜਿਹੜੀ ਆ ਅੰਮ੍ਰਿਤ ਵੇਲੇ ਖੁੱਲ੍ਹਦੀ ਆ ਤੇ ਇਸ ਵਿੱਚ ਗਾਹਕ ਜਿਹੜੇ ਬਹੁਤ ਆਉਂਦੇ ਨੇ। ਭਾਵ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ, ਇਹ ਦੁਕਾਨ ਜਿਹੜੀ ਆ ਅੰਮ੍ਰਿਤ ਵੇਲੇ ਦੀ ਦੁਕਾਨ ਆ, ਭਾਵ ਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਸਮਾਧੀ ਦੀ ਦੁਕਾਨ ਆ, ਜਿਸ ਵਿੱਚ ਗਾਹਕ ਜਿਹੜੇ ਬਹੁਤ ਆਉਂਦੇ ਨੇ, ਜਿਸ ਵਿੱਚ ਜੀਵ ਬਹੁਤ ਆਉਂਦੇ ਨੇ, ਜਿਨ੍ਹਾਂ ਦੀ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਸੁਰਤੀ ਲੱਗੀ ਹੋਈ ਆ, ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ। ਤਾਂ ਹੀ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਮਨੁੱਖ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਨ੍ਹਾਂ ਮਨੁੱਖਾਂ ਦੀ ਸੁਰਤੀ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਹਰੀ ਦੇ ਨਾਲ ਲੱਗ ਜਾਂਦੀ ਆ, ਉਹ ਸਾਹਿਬ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਕਰ ਦਿੰਦੇ ਨੇ, ਜਿਹੜੇ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੋਏ ਨੇ। ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਕਿ ਜਿਹੜੇ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ, ਤੇ ਸਾਹਿਬ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਕਰ ਦਿੰਦੇ ਨੇ। ਫਿਰ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦਾ ਵੀ ਆਪਣੇ ਮਨੁੱਖਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਕੇ ਰੱਖਦਾ, ਕਿਸੇ ਵੀ ਸਿੱਖ ਦੇ ਉੱਤੇ ਦੁੱਖ ਦੀ ਘੜੀ ਨਹੀਂ ਆਉਣ ਦਿੰਦਾ। ਤੇ ਜਿਹੜਾ ਸਿੱਖ ਜਿਹੜਾ ਦੁੱਖ ਦੇ ਵਿੱਚ ਹੁੰਦਾ, ਮੁਸੀਬਤ ਦੇ ਵਿੱਚ ਹੁੰਦਾ, ਉਹ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਸ ਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦਾ, ਭਾਵ ਕਿ ਉਸ ਨੂੰ ਕੋਈ ਤੱਤੀ ਵਾ ਨਹੀਂ ਲੱਗਣ ਦਿੰਦਾ।
ਤੇ ਸਾਹਿਬ ਜੀ ਬਖਸ਼ ਕਰਦੇ ਨੇ, ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਭਾਵ ਕਿ ਉਹ ਅਕਾਲ ਪੁਰਖ ਪਰਮਾਤਮਾ ਐਡਾ ਦਿਆਲੂ ਆ, ਐਡਾ ਕਿਰਪਾਲੂ ਆ, ਸੰਸਾਰ ਦੇ ਵਿੱਚੋਂ ਆਪਣੇ ਸਿੱਖਾਂ ਨੂੰ ਬਚਾ ਕੇ ਰੱਖਦਾ, ਉਹਨਾਂ ਨੂੰ ਕਦੇ ਤੱਤੀ ਵਾਹ ਨਹੀਂ ਲੱਗਣ ਦਿੰਦਾ। ਕਦੇ ਵੀ ਦੁੱਖ ਦੀ ਮੁਸੀਬਤ ਦੀ ਘੜੀ ਆਉਂਦੀ ਆ, ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖਦਾ ਤੇ ਉਹਨਾਂ ਨੂੰ ਬਚਾ ਲੈਂਦਾ। ਸਾਹਿਬ ਜੀ ਬਖਸ਼ ਕਰਦੇ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪਹਿਲਾਦ ਤਰਾਇਆ। ਹੰਕਾਰੀਆ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰਿ ਸੇਵਿਆ, ਅੰਤ ਲੈ ਛਡਾਇਆ। ਕਿ ਜਿਨ੍ਹਾਂ ਮਨੁੱਖਾਂ ਦੀ ਸੁਰਤੀ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀ ਹੁੰਦੀ ਆ, ਤੇ ਜਿਹੜੇ ਮਨੁੱਖ ਉਹ ਅਕਾਲ ਪੁਰਖ ਪਰਮਾਤਮਾ ਦਾ ਓਟ ਆਸਰਾ ਤੱਕਦੇ ਨੇ, ਤੇ ਜਦੋਂ ਉਹ ਮਨੁੱਖ ਸੰਸਾਰ ਦੇ ਵਿੱਚ ਹੁੰਦੇ ਨੇ ਤੇ ਉਹ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਹਨਾਂ ਦੀ ਲਾਜ ਰੱਖਦਾ, ਉਹਨਾਂ ਦੀ ਪੱਤ ਰੱਖਦਾ, ਭਾਵ ਕਿ ਉਹਨਾਂ ਦੀ ਇੱਜ਼ਤ ਰੱਖਦਾ, ਤੇ ਕਦੇ ਵੀ ਦੁੱਖ ਦੀਆਂ ਘੜੀਆਂ, ਮੁਸੀਬਤ ਦੀਆਂ ਘੜੀਆਂ ਨਹੀਂ ਆਉਣ ਦਿੰਦਾ। ਕਿਉਂਕਿ ਆਪਾਂ ਜਾਣਦੇ ਹਾਂ ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਭਗਤ ਨਾਮਦੇਵ ਜੀ ਦੇ ਨਾਲ ਚਾਰ ਘਟਨਾ ਵਾਪਰਦੀਆਂ ਨੇ, ਜਿਨ੍ਹਾਂ ਦੀ ਗਵਾਹੀ ਭਾਈ ਗੁਰਦਾਸ ਜੀ ਆਪਣੀ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ। ਭਰੀ ਕਟੋਰੀ ਨਾਮਦੇਵ ਲੈ ਠਾਕੁਰ ਨੂੰ ਦੁੱਧ ਪਿਲਾਇਆ, ਗਾਏ ਮੂਈ ਜਵਾਲੀਆਂ ਨਾਮਦੇਵ ਦਾ ਛੱਪਰ ਛਾਇਆ, ਫਿਰ ਦੋਹਰਾ ਰਾਖਿਓ ਚਾਰ ਵਰਨ ਪੈ ਪੈਰੀ ਪਾਇਆ, ਭਗਤ ਜਨਾਂ ਦਾ ਕਰੇ ਕਰਾਇਆ। ਕਿ ਭਾਵ ਕਿ ਭਗਤ ਨਾਮਦੇਵ ਜੀ ਦੇ ਨਾਲ ਚਾਰ ਘਟਨਾ ਵਾਪਰਦੀਆਂ ਨੇ ਤੇ ਫਿਰ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਹਨਾਂ ਦੀ ਚਾਰੇ ਭਗਤਾਂ ਦੀ ਫਿਰ ਲਾਜ ਰੱਖਦਾ। ਜਿਹੜੀਆਂ ਚਾਰ ਘਟਨਾ ਵਾਪਰਦੀਆਂ ਨੇ ਉਹਨਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਫਿਰ ਆਪਣੇ ਭਗਤ ਦੀ ਲਾਜ ਰੱਖਦਾ। ਜਦੋਂ ਭਗਤ ਨਾਮਦੇਵ ਜੀ ਦੇ ਪਿਤਾ ਦਾਮ ਸੇਠ ਨੂੰ ਕਿਤੇ ਬਾਹਰ ਕੰਮ ਪੈ ਜਾਂਦਾ, ਉਹ ਆਪਣੇ ਪੁੱਤਰ ਨੂੰ ਕਹਿੰਦੇ ਨੇ ਕਿ ਨਾਮਦੇਵ, ਕਿ ਪੁੱਤਰ ਨਾਮਦੇਵ, ਅਸੀਂ ਬਾਹਰ ਕਿਤੇ ਕੰਮ ਜਾ ਰਹੇ ਹਾਂ, ਤੁਸੀਂ ਠਾਕੁਰ ਨੂੰ ਦੁੱਧ ਪਿਲਾ ਕੇ ਆਉਣਾ। ਇਤਿਹਾਸ ਗਵਾਹੀ ਭਰਦਾ ਕਿ ਜਦੋਂ ਭਗਤ ਨਾਮਦੇਵ ਜੀ ਠਾਕੁਰ ਨੂੰ ਦੁੱਧ ਪਿਲਾਉਣ ਵਾਸਤੇ ਜਾਂਦੇ ਨੇ ਤੇ ਉੱਥੋਂ ਦੇ ਹੰਕਾਰੀ ਜਿਹੜੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ।
ਭਗਤ ਨਾਮਦੇਵ ਜੀ ਫਰਮਾਨ ਕਰਦੇ ਨੇ, ਹਸਤ ਖੇਲਤ ਤੇਰੇ ਦੋਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਕਿ ਮੈਂ ਹੱਸਦਾ ਖੇਡਦਾ ਤੇਰੇ ਮੰਦਰ ਦੇ ਵਿੱਚ ਆਇਆ ਸਾਂ, ਪਰ ਤੇਰੇ ਹੰਕਾਰੀਆਂ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਤੇ ਫਿਰ ਭਗਤ ਨਾਮਦੇਵ ਜੀ ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਜਾਂਦੇ ਨੇ। ਜਦੋਂ ਭਗਤ ਜੀ ਪਿਛਲੇ ਪਾਸੇ ਜਾ ਕੇ ਬੈਠ ਜਾਂਦੇ ਨੇ ਤੇ ਫਿਰ ਸਾਹਿਬ ਜੀ ਕਹਿੰਦੇ ਨੇ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੋਹਰਾ ਫਿਰੇ। ਜਿਵੇਂ ਜਿਵੇਂ ਭਗਤ ਨਾਮਦੇਵ ਜੀ ਉਸ ਰਾਮ ਰਾਮ ਦਾ ਉਹ ਅਕਾਲ ਪੁਰਖ ਪਰਮਾਤਮਾ ਸੱਚੇ ਦਾ ਨਾਮ ਲੈਂਦੇ ਨੇ, ਉਹ ਕਹਿੰਦੇ ਇਤਿਹਾਸ ਤੇ ਗਵਾਹੀ ਭਰਦਾ ਕਿ ਜਿਹੜਾ ਮੰਦਰ ਦਾ ਮੂੰਹ ਆ ਭਗਤ ਨਾਮਦੇਵ ਜੀ ਵੱਲ ਪਾਸੇ ਹੋ ਜਾਂਦਾ ਤੇ ਹੰਕਾਰੀਆਂ ਪਾਸੇ ਪਿੱਠ ਹੋ ਜਾਂਦੀ। ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦਿਓ ਮੁਖ ਲਾਇਆ, ਭਾਵ ਕਿ ਹੰਕਾਰੀਆਂ ਪਾਸੇ ਪਿੱਠ ਹੋ ਜਾਂਦੀ ਹੈ ਤੇ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰਦਾ ਤੇ ਭਗਤ ਨਾਮਦੇਵ ਜੀ ਪਾਸੇ ਜਿਹੜਾ ਉਸ ਮੂਰਤੀ ਦਾ ਭਾਵ ਕਿ ਉਸ ਮੰਦਰ ਦਾ ਜਿਹੜਾ ਮੂੰਹ ਆ ਭਗਤ ਨਾਮਦੇਵ ਜੀ ਵੱਲ ਹੋ ਜਾਂਦਾ। ਇਸੇ ਤਰ੍ਹਾਂ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ, ਫਿਰ ਜੋ ਕੁਝ ਅਕਾਲ ਪੁਰਖ ਪਰਮਾਤਮਾ ਦੇ ਕੋਲ ਮੰਗਦਾ ਫਿਰ ਉਸ ਨੂੰ ਪ੍ਰਾਪਤ ਹੋ ਜਾਂਦਾ। ਜਪ ਮਨ ਹਰ ਹਰ ਨਾਮ ਧਿਆਏ, ਜੋ ਇੱਛਾ ਸੋਈ ਫਲ ਪਾਵੈ, ਫਿਰ ਦੁੱਖ ਨਾ ਲੱਗਿਆ। ਕਿ ਸਾਹਿਬ ਜੀ ਨੇ ਅੱਜ ਦੇ ਵੀ ਹੁਕਮਨਾਮੇ ਵਿੱਚ ਇਹੀ ਸਾਨੂੰ ਬਖਸ਼ਿਸ਼ ਕੀਤਾ ਕਿ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਤੇ ਫਿਰ ਜਦੋਂ ਉਹ ਮਨੁੱਖ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਕੇ ਜੋ ਕੁਝ ਮੰਗਦਾ ਹੈ, ਫਿਰ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਤਾਂ ਹੀ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਕਿ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਗੁਰੂ ਦਰਬਾਰੇ ਤੇ ਗੁਰੂ ਹਾਜ਼ਰੀ ਤੇ ਆਉਂਦਾ ਹੈ, ਫਿਰ ਸਾਹਿਬ ਜੀ ਐਸੀ ਕਿਰਪਾ ਕਰਦੇ ਨੇ, ਉਸ ਮਨੁੱਖ ਦੀ ਜਿਹੜੀ ਲਾਜ ਰੱਖਦੇ ਨੇ, ਫਿਰ ਜੋ ਕੁਝ ਅਕਾਲ ਪੁਰਖ ਪਰਮਾਤਮਾ ਦੇ ਕੋਲ ਮੰਗਦਾ ਫਿਰ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ ਜੀ। ਆਓ ਹੁਣ ਹੁਕਮਨਾਮੇ ਵੱਲ ਝਾਤੀ ਮਾਰੀਏ। ਮੇਰੇ ਤੋਂ ਪਹਿਲਾਂ ਆਪ ਜੀ ਨੇ ਨਿਤਨੇਮ ਸਰਵਣ ਕੀਤਾ, ਉਪਰੰਤ ਅਰਦਾਸ ਬੇਨਤੀ ਹੋਈ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਵੇਲੇ ਪਾਵਨ ਬਚਨ ਸਰਵਣ ਕੀਤਾ, ਉਸ ਸੰਬੰਧੀ ਕੁਝ ਗੁਰਮਤਿ ਵਿਚਾਰਾਂ ਕਰਨ ਦਾ ਸਮਾਂ ਨਸੀਬ ਹੈ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।